ਇੱਕ ਸੀਜ਼ਨ।
ਇੱਕੇ ਸੀਜ਼ਨ ਕੱਟੂਗਾ ਬਸ।
ਹਾਂ, ਅਗਲੇ ਸੀਜ਼ਨ ਫੇਰ ਕਰਾਂਗੇ।
ਹੁਣ ਤਾਂ ਅੱਗ ਵਰਗੀ ਗਰਮ ਹਵਾ ਮਾਰਦੀ ਤੀ ਯਾਰ ਏਸੀ ਵੀ ਹੈ ਬਈ।
ਬਹੁਤ ਜ਼ਿਆਦਾ ਗਰਮੀ ਹੈ ਵੀ ਬਹੁਤ।
ਹੂੰ, ਟੈਂਪਰੇਚਰ ਹੋਣਾ ਮੇਰੇ ਖਿਆਲ ਪੰਤਾਲੀ ਸੰਤਾਲੀ ਆਪਣਾ ਵੀ।
ਹਾਂ, ਆਪਣਾ ਸੰਤਾਲੀ ਹੈ ਪੂਰਾ, ਸੰਤਾਲੀ ਅੜਤਾਲੀ ਹੈ।
ਹੈਂ?
ਏਸੀ ਦਾ ਲਵਾ ਪੰਜਾਹ ਪਚਵੰਜਾ ਹੋ ਰਿਹਾ।
ਹੂੰ, ਲਾਵਾਂ ਸੁੱਚ?
ਕਿਆ ਸੀ?
ਸੁੱਚ ਇਹਦੀ ਏਸੀ ਦੀ।
ਬਸ ਇੱਕ ਮਿੰਟ।
ਹੂੰ।
ਆ ਰਿਹਾ ਨੀਚੇ।
ਮੈਂ ਲਾ ਦਿੰਦਾ।
ਨਾ, ਕੋਈ ਨਹੀਂ।
ਬੈਗ ਪੈਕ ਹੋ ਗਿਆ, ਕਮਾਲ ਕਰਤੀ ਬਈ, ਬਚਾਤੀਆਂ ਕੰਧਾਂ ਕਮਰੇ ਬਈ ਸਕੀਮ ਨੇ ਤੁਹਾਡੀ ਨੇ।
ਹੂੰ।
ਆ ਦੇਖੋ ਜੀ, ਕੋਈ ਕੰਧ ਤੇ ਛਿੱਟਾ ਨਹੀਂ ਜਾਣਾ। ਨਵੀਂ ਟੈਕਨੀਕ ਨਾਲ ਏਸੀ ਸਰਵਿਸ, ਬੈਗ ਪਾ ਕੇ, ਕਵਰ ਲਗਾ ਕੇ। ਨੀਨਾ ਜੀ ਇਹ ਹੈ।
ਉੱਥੇ ਲਾ ਲਈ। ਉਰੇ ਲਾ ਦਈਏ।
ਲਾ ਲਗਾ ਲਾ, ਉਰੇ ਲਾ ਲਾ, ਜਿੱਥੇ ਲੋਟ ਆਉਂਦਾ ਉੱਥੇ ਲਾ ਲਾ। ਪ੍ਰੈਸ਼ਰ ਘਟਾਉਣਾ ਪੈਂਦਾ ਹੁਣ ਇਹਦਾ ਹੈਂ।
ਹਾਂ ਜੀ।
ਇੱਕੇ ਹੁੰਦੀ ਹੈ ਗੰਨ ਜੀ ਕਿ ਅੱਡ ਅੱਡ ਹੁੰਦੀ ਹੈ ਇਹ ਧੋਣ ਵਾਲੀ ਗੱਡੀਆਂ ਗੁੱਡੀਆਂ?
ਨਾ, ਇਹ ਐਡਜਸਟਮੈਂਟ ਹੋ
ਕਾ ਕਾਰ ਵਾਸ਼ਰ ਵਾਲਾ ਹੀ ਆ।
ਐਡਜਸਟਮੈਂਟ ਹੋ ਜਾਂਦੀ।
ਅੱਛਾ, ਐਡਜਸਟਮੈਂਟ ਹੋ ਜਾਂਦੀ ਹੈ।
ਹਾਂ ਜੀ।
ਤਾਂ ਸਾਨੂੰ ਵੀ ਘਰਾਂ ਲਿਆ ਕੇ ਰੱਖਣਾ ਚਾਹੀਦਾ ਇਹ ਨਹੀਂ, ਪਰ ਇਹ ਮੋਟਰ ਜੀ ਵੀ ਲਿਆਉਣੀ ਪੈਣੀ ਹੈ, ਸਾਰਾ ਹੀ ਹੈ ਸਾਰਾ ਸਿਸਟਮ।
ਸਾਰਾ ਕੁਛ, ਗੱਡੀ ਗੁੱਡੀ ਧੋਣ ਨੂੰ ਜੋ ਮਰਜ਼ੀ ਧੋ ਲਓ।
ਹਾਂ, ਪਰ ਐਂ ਆ ਵੀ ਇਹ ਇੱਕ ਬਾਲਟੀ ਨਾਲ ਹੀ ਧੋ ਸਕਦਾ ਸਾਰਾ ਨਹੀਂ?
ਇੱਕ ਬਾਲਟੀ ਨਾਲ ਤਾਂ ਗੱਡੀ ਧੋ ਦੇ।
ਗੱਡੀ ਪਾਣੀ ਦੀ ਵੀ ਬੱਚਤ ਆ।
ਹੂੰ। ਹਾਂ ਜੀ।
ਹਨਾ?
ਹਾਂਜੀ।
ਚੱਲ ਦੇਖਦੇ ਆ ਹੁਣ ਫਿਰ ਕਿੰਨਾ ਕੁ ਪਾਣੀ ਵੇਸਟ ਕਰ ਰਹੇ ਆ। ਲਓ ਜੀ, ਹੋ ਗਿਆ ਕੰਮ ਸ਼ੁਰੂ। ਲਓ ਜੀ, ਬਾਲਟੀ 'ਚੋਂ ਪਾਣੀ ਚਲੀ ਜਾ ਰਿਹਾ ਉੱਧਰ। ਕੀ ਹੋ ਗਿਆ?
ਕੁਛ ਨੀ।
ਲਓ ਜੀ, ਵਾਹ ਜੀ ਵਾਹ, ਸਮੇਂ ਦੇ ਨਾਲ ਨਾਲ ਹੈ ਬਦਲਾਓ। ਉੱਪਰ ਤੱਕ ਹੈ ਇਹਦੀ ਜਾਲੀ, ਉੱਪਰ ਜਾਲੀ ਤਾਂ ਚੱਕੀ ਨਹੀਂ ਉੱਪਰੋਂ, ਇਹਦੀ ਛੱਤ ਤੇ ਜਾਲੀ ਆ।
ਆ ਪਿੱਛੇ ਪਈ ਹੈ, ਉਹ ਪਈ ਹੈ ਨੀਚੇ।
ਅੱਛਾ ਭਈਆ, ਠੀਕ ਆ ਠੀਕ ਆ।
ਉਹ ਟੱਪਾ ਹੀ ਟੱਪੇ ਦਾ ਜਾਲੀ ਜਾਲੀ
ਮੈਂ ਕਦੇ ਕੱਢੀ ਨਹੀਂ ਹੈਗੀ, ਮੈਨੂੰ ਲੱਗ ਗਿਆ ਤੇ ਭੁਲੇਖਾ, ਮੈਂ ਕਦੇ ਜਾਲੀ ਹੀ ਨਹੀਂ ਕੱਢੀ ਹੈਗੀ, ਭੁੱਲ ਗਿਆ ਮੈਂ।
ਉਹ ਮੈਂ ਕੱਲੇ ਰੱਖ ਦੀ ਨਾ ਠਾਂ।
ਹਾਂ ਹਾਂ, ਨਿਕਲ ਰਹੀ ਆ ਮਿੱਟੀ ਘੱਟਾ, ਇਹ 'ਚ ਜ਼ਿਆਦੇ ਆ ਹਨੇ।
ਹੂੰ
ਇਹ ਕਿਆ ਚੱਕਰ ਹੈ?
ਚਟਾਈ ਚਟੂਈ ਦਾ ਫਰਕ ਪੈ ਜਾ ਵੱਧ ਘੱਟ
ਲਓ ਜੀ ਲਓ ਜੀ, ਪਾਣੀ ਇਹਦੇ ਵਿੱਚ ਆਈ ਜਾਂਦਾ ਜੀ ਬਾਲਟੀ ਦੇ। ਕਮਾਲ ਦਾ ਬਈ ਤੇਰਾ ਜੁਗਾੜ।
ਹੈ ਭਰਾਵਾ।
ਹੋ ਗਿਆ।
ਹਾਂਜੀ, ਟੱਪੇ
ਜਾਲੀ ਦੇਖ ਲੈ, ਜਾਲੀ ਦੇਖ ਲੈ ਚੈੱਕ ਕਰਕੇ, ਹੁਣ ਮਿੱਟੀ ਘੱਟਾ ਤਾਂ ਨਹੀਂ ਫਸਿਆ ਹੋਇਆ?
ਨਾ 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 ਇਹ
ਮੈਨੂੰ ਲੱਗ ਰਿਹਾ ਦੂਰੋਂ।
ਆਰ ਪਾਰ ਕਰ ਦਿਆ ਪਾਣੀ।
ਅੱਛਾ, ਮਾ ਮਿੱਟੀ ਜੀ ਵਾਲਾ ਮਿੱਟੀ ਜੀ ਵਾਲਾ ਲੱਗੀ ਜਾ ਰਿਹਾ ਕਿ ਹੋ ਗਿਆ ਸਾਫ?
ਹੂੰ ਹੋ ਗਿਆ ਸਰ। ਜੋ ਪਾਣੀ ਹੈ ਨਾ ਵਿੱਚ ਰੁਕ ਰਿਹਾ ਇਸਕਾ, ਉਹ ਬਲੋਰ ਚਲੇਗਾ, ਉਹ ਸੁੱਕੇਗਾ ਫਿਰ।
ਹੂੰ, ਠੀਕ ਹੈ।
ਪਰ ਇਹ ਸੁੱਕਦਾ ਹੀ ਨਹੀਂ ਹੈਗਾ, ਇਸ ਨੂੰ ਰਹੀਏ ਜਾ ਪਾਣੀ ਗਿੱਲਾ ਹੀ ਰਹਿੰਦਾ ਨਾ।
ਹੂੰ ਹੂੰ ਗੱਲ ਪੱਕੀ ਆ।
ਇਹ ਟੱਪੇ ਕਿੱਧਰ ਤੋਂ ਯਾ ਗੇਟ ਖੋਲੀ ਆ, ਬਾਹਰ ਓਪਨ ਹੈ ਇੱਧਰ ਕਾ ਕਮਰਾ ਕੋਈ ਓਪਨ ਹੈ।
ਕਿਹੜਾ? ਹਾਂ, ਖੁੱਲ੍ਹਾ ਹੀ। ਨਾ ਨਾ, ਓਪਨ ਹੀ ਆ। ਕੱਲਾ ਕੱਲਾ ਪੀਸ ਸਾਫ ਹੋ ਗਿਆ ਹੈ।
ਹੂੰ ਜੀ,
ਇਹ ਡਿਊ ਲਾਏ ਸੀ, ਸਰਦੀਆਂ 'ਚ ਗਰਮ ਵੀ ਕਰਦਾ ਹਵਾ।
ਹਾਂ,
ਹੈ ਵੀ।
ਡਬਲ ਸਿਸਟਮ ਹੈ ਇਸਮੇਂ, ਉਲਟਾ ਸਿਸਟਮ ਹੋ ਰਿਹਾ।
ਡਬਲ ਸਿਸਟਮ ਹੈ ਇਹਦਾ। ਹਾਂ।
ਸਰਦੀਆਂ ਵਿੱਚ ਜਿਹੜਾ ਬਾਹਰ ਵਾਲਾ ਉਹ ਠੰਡਾ ਹੋ ਰਿਹਾ, ਅੰਦਰ ਗਰਮਾਇਸ਼ ਹੋ ਰਹੀ।
ਹੂੰ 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 ਮੌਜ ਬਹੁਤ ਹੈ ਇਹਦੀ। ਸਰਵਿਸ ਪੂਰੀ ਫੁੱਲ ਘੈਂਟ ਆ ਯਾਰ ਇਹਦੇ ਨਾਲ, ਪ੍ਰੈਸ਼ਰ ਨਾਲ। ਨਹੀਂ ਪਹਿਲਾਂ ਮਾਰੀ ਜਾਂਦੇ ਸੀ ਮੱਥਾ ਪੈਪਾਂ ਨਾਲ।
ਬੁਰਸ਼ਾਂ ਗੱਲ, ਪਾਈਪਾਂ ਗੱਲ, ਪਾਣੀ ਦੀ ਲਾਗਤ ਵੀ ਬਹੁਤ ਹੋਈ ਹੈ।
ਹੂੰ
ਤਿੱਖਾ ਤੇ ਸੀਗਾ।
ਹੂੰ ਵਾਹ। ਆਇਆ ਤਾਂ।
ਐਤਕੀ ਵੀ ਆਇਆ।
ਹਾਂ ਹਾਂ, ਆਇਆ ਤਾਂ ਐਤਕੀ।
ਅੱਛਾ
ਹੂੰ ਕਿ ਮਹੀਨਾ ਲਾ ਗਏ।
ਅੱਛਾ, ਫਿਰ ਸਿਆਲ ਮਨ ਆਏ ਹੂੰ।
ਹੂੰ ਨਾ ਹੁਣ ਹੀ ਆਇਆ ਤੀ। ਜੇ ਮਿੱਟੀ ਕਿੰਨੀ ਕੁ ਦੇਰ ਬਾਅਦ ਜਾਲੀ ਸਾਫ਼ ਕਰਨੀ ਚਾਹੀਦੀ ਆਪਾਂ ਨੂੰ?
ਵੀਹ ਕੁ ਦਿਨਾਂ ਬਾਅਦ ਕਰਦੇ।
ਵੀਹ ਦਿਨਾਂ ਬਾਅਦ ਜਾਲੀ ਸਾਫ਼, ਇਹਦੀ ਜਾਲੀ ਔਖੀ ਨਿਕਲਦੀ ਆ।
ਉਹ ਫਿਰ ਪੇਜ ਖੋਲਣ ਕੀ ਕੋਲ ਕਰ ਜਾ ਨਾ।
ਹਾਂ ਹਾਂ। ਹੋਰ ਬਾਈ ਜਾਲੀ ਇਕੱਲੀ ਸਾਫ਼ ਕਰਨੀ ਹੁੰਦੀ ਆ?
ਹਾਂ ਜੀ,
ਹੂੰ ਸੁੱਕ ਗਿਆ
ਹਾਂਜੀ ਹਾਂ।
ਤੇ ਗਿੱਲਾ ਜਾਈ ਆ।
ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ ਹੁੰਦਾ।
ਹੈਂ? ਕੋਈ ਦਿੱਕਤ ਨਹੀਂ।
ਨਾ ਜੀ।
ਲੈ ਜੀ, ਹੁਣ ਕਿਹੜੀ ਚੀਜ਼ ਹੋਣੀ ਪਹਿਲਾਂ ਫਿੱਟ? ਜੀ ਸਮਾਨ ਏਸੀ ਦਾ। ਇਹ ਲਾ ਲੈਂਦਾ ਪਹਿਲਾਂ।
ਕਿ
ਇਹ
ਇਹ ਤਾਂ ਉਹ ਢੱਕਣ ਪਤਾ ਲੱਗੀ, ਦੂਜੇ ਢੱਕਣ ਤੇ।
ਹੈਂ? ਅੱਛਾ ਅੱਛਾ, ਉੱਪਰ।
ਹਾਂ,
ਠੀਕ ਆ। ਸੁੱਕ ਗਿਆ ਗਿੱਲਾ ਹਲੇ? ਚੱਲ ਸੁੱਕ ਹੀ ਜਾਣਾ ਇਹਨੇ, ਹੁਣ ਚਲਾਵਾਂਗੇ ਤਾਂ ਆਪਾਂ ਲੇਟ ਏ।
ਸੁੱਕ ਗਈ, ਸੁੱਕੀ ਜਾਏਗਾ।
ਹਾਂ, ਐ ਨਾ, ਉੱਪਰ ਤਾਰਾਂ ਤੇ ਨਹੀਂ ਪਾਣੀ ਮਾਰਨਾ ਹੁੰਦਾ ਹੈ?
ਹਾਂ, ਡੱਬੀ ਹੁੰਦੀ।
ਅੱਛਾ, ਬੜਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਹੈ ਨਹੀਂ। ਪਰਲਾ ਏਸੀ ਆ ਜਿਹੜੀ ਉੱਪਰ ਡਾਊਨ ਸੀਲਿੰਗ ਆ ਗਈ, ਹੱਥ ਵੀ ਨਹੀਂ ਪੈਂਦਾ ਹੈਗਾ।
ਕਿਹੜਾ?
ਇੱਧਰ ਦੂਜਾ ਡਰਾਇੰਗ ਰੂਮ ਵਾਲੇ ਕਮਰੇ 'ਚ ਲਵਾਇਆ ਮੈਂ, ਉਹ 'ਚ ਉੱਪਰ ਜਾਲੀ ਵੀ ਨਹੀਂ ਸਾਫ਼ ਕਰੀ ਜਾਂਦੀ, ਹੱਥੇ ਹੀ ਨਹੀਂ ਫਸਦਾ ਹੈਗਾ।
ਅੱਛਾ ਅੱਛਾ।
ਜਿੱਥੇ ਤੇਰੇ ਹੱਥ ਨੇ ਹੁਣ ਉਰੇ ਤੱਕ ਡਾਊਨ ਸੀਲਿੰਗ ਆ ਗਈ, ਉਹਦਾ ਵੀ ਪੰਗਾ ਹੀ ਆ ਸਾਨੂੰ।
ਸਹੀ ਗੱਲ ਆ।
ਹਾਂ ਲਾ ਬਸ ਉਹ ਤਾਂ ਕਦੇ ਪੱਟਿਆ ਹੀ ਨਹੀਂ ਹਲੇ, ਹਲੇ ਤਾਂ ਨਵਾਂ ਹੀ ਲੱਗਿਆ ਹੋਇਆ ਉਹ।
ਫਿਰ ਉਹ ਕਿਸ ਤਰ੍ਹਾਂ ਪੱਟਦੇ ਹੋਣੇ ਵੀ?
ਬਾਕੀ ਜਿੱਦਣ ਖੋਲਾਂਗੇ ਫਿਰ ਜੜ ਤੋਂ ਹੀ ਪੱਟਣਾ ਪੈਣਾ, ਉਹ ਸਾਰਾ ਹੀ ਕਰਨਾ ਪੈਣਾ।
ਨਾ ਨਾ, ਕੋਈ ਲੋੜ ਨਹੀਂ।
ਹਲੇ ਚੱਲਦਾ ਘੱਟ ਆ ਨਾ।
ਹੂੰ, ਚਲਾਈ ਕਿਸੇ ਹੋ ਗਿਆ।
ਹਾਂ ਹਾਂ, ਤੇ ਹਲੇ ਤਾਂ ਇੱਕ ਵਾਰੀ ਵੀ ਨਹੀਂ ਖਲਾਇਆ ਉਹ। ਮਾੜਾ ਮੋਟਾ ਚਲਾਉਂਦੇ ਹਾਂ, ਘੰਟਾ ਅੱਧਾ ਘੰਟਾ ਕਦੇ ਬੰਦੇ ਜੇ ਬੈਠ ਜਾਣ ਕੋਈ, ਜ਼ਿਆਦਾ ਨਹੀਂ ਚਲਾਇਆ ਮਤਲਬ। ਹੁਣ ਇਹ ਸੈਂਸਰ ਸਿਸਟਮ ਆ ਗਏ।
ਪਿਛਲਾ
ਫੜਾਵਾਂ ਕੀ ਫੜਾਉਣਾ ਦੱਸ ਦੇ।
ਨਾ, ਕੋਈ ਨਹੀਂ, ਬੈਠਾ ਬਹਿ ਜਾ ਆਰਾਮ ਨਾਲ।
ਹੂੰ
ਵੀਡੀਓ ਬਣਾਈ।
ਇਹਦੀ ਗਰਿੱਲ ਕਦੇ ਕਦੇ ਚੱਲਦੀ ਆ ਥੱਲੇ ਵਾਲੀ, ਸੈਂਸਰ ਜੇ ਨੂੰ ਪਤਾ ਨਹੀਂ ਕੀ ਹੋ ਜਾਂਦਾ। ਕਦੇ ਤਾਂ ਆਪਣੇ ਆਪ ਚੱਲ ਜਾਂਦੀ ਹੈ, ਕਦੇ ਖੜ ਜਾਂਦੀ ਆ।
ਅੱਛਾ,
ਹੂੰ
ਕੋਈ ਨੀ, ਦੇਖਦੇ ਆ।
ਸੱਜੇ ਖੱਬੇ ਦਾ ਫਰਕ ਤਾਂ ਨਹੀਂ ਜਾਲੀ ਦਾ।
ਨਾ ਨਾ, ਜਿੱਧਰ ਮਰਜ਼ੀ ਪਾ ਦੇ, ਜਿਹੜੇ ਮਰਜ਼ੀ।
ਲਓ ਜੀ, ਸਰਵਿਸ ਤੇ ਬਿਨਾਂ ਕਾਰਨ ਕੋਈ ਚੀਜ਼ ਚੱਲਦੀ ਆ। ਹੋਰ
ਆ ਪਲੇਟ ਲੰਬੀ ਜਿਹੀ ਪਲੇਟ ਹੀ ਬਣਾ ਦੇ। ਹਾਂ ਇੱਕ, ਹਾਂ ਜੀ।
ਇਹ ਇਹ ਇਸੇ ਦੀ ਗੱਲ ਕਰ ਰਿਹਾ ਮੈਂ, ਗਰਿੱਲ ਦੀ। ਇਹ ਕਦੀ ਕਦੀ ਖੜ ਜਾਂਦੀ ਆ, ਮਤਲਬ ਚੱਲਦੀ ਨਹੀਂ ਹੈਗੀ।
ਅੱਛਾ,
ਇਹ ਦੇਖ ਕੇ ਜਾਈ ਇਹਦਾ ਸੈਂਸਰ ਸੁੰਸਰ ਜਾਂ ਵੀ ਕੋਈ ਕੀ ਪ੍ਰੋਬਲਮ ਆ ਇਹਨੂੰ।
ਠੀਕ ਹੈ ਜੀ।
ਕਦੇ ਕਦੇ ਹੋਰੇ ਪਾਸੇ ਨੂੰ ਹਵਾ ਕੱਢਣ ਲੱਗ ਜਾਂਦੀ ਇਹ, ਜਾਂ ਤਾਂ ਉੱਪਰ ਇਹਨੂੰ ਪੱਖੇ ਵੱਲ ਨੂੰ ਧੱਕੀ ਜਾਂਦੀ ਹੈ ਬਸ। ਫਿਰ ਏਸੀ ਕੱਟ ਨਹੀਂ ਨਾ ਕਰਦਾ। ਇਹ ਫੜਾਵਾਂ ਹੁਣ
ਇਹ ਵੀ ਕੱਸਦੀ ਹੈ ਡੱਬੀ।
ਕਿਹੜੀ?
ਇਹ ਵੀ ਆ।
ਲਓ ਜੀ, ਏਸੀ ਆਪਣਾ ਹੋ ਗਿਆ ਤਿਆਰ ਠੰਡੀ ਠੰਡੀ ਹਵਾ ਦੇਣ ਲਈ। ਬਾਕੀ ਜੇ ਕਿਸੇ ਨੇ ਏਸੀ ਦੀ ਸਰਵਿਸ ਕਰਾਉਣੀ ਹੋ, ਤਜਿੰਦਰ ਸਿੰਘ ਨੋਨੀ ਸਭ ਤੋਂ ਸਸਤੀ ਏਸੀ ਸਰਵਿਸ ਕਰਦਾ ਹੈ, ਤਾਂ ਸੰਪਰਕ ਕਰਿਓ ਤੇ ਨਾਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟਸ ਦਿਓ ਜੀ ਵਧੀਆ ਵਧੀਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।